ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਨਿਰਲੇਪ ਟੀਵੀ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਨਿਰਲੇਪ ਟੀਵੀ ਹਰ ਖਬਰ ਦੇਣ ਲਈ ਹਰ ਵੇਲੇ ਤਤਪਰ ਰਹਿੰਦਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਇੱਕ ਵੱਡੀ ਖਬਰ ਜਿਹੜੀ ਹੈ ਪੁਰਾਣਾ ਸ਼ਾਲਾ ਤੋਂ ਚੱਕ ਸ਼ਰੀਫ ਰੋਡ ਤੇ ਤੁੰਗ ਪਿੰਡ ਮੋੜ ਦੇ ਸਾਹਮਣੇ ਜੋ ਇੱਕ ਕਿੱਕਰ ਹੈ, ਕਿੱਕਰ ਜੋ ਰੋਡ ਦੇ ਵਿੱਚ ਬੀਤੇ ਦਿਨ ਤੋਂ ਟੁੱਟ ਕੇ ਪਿਆ ਹੋਇਆ, ਲੋਕਾਂ ਵਾਸਤੇ, ਰਾਹਗੀਰਾਂ ਵਾਸਤੇ ਜਿਹੜਾ ਜਾਨ ਦਾ ਖੌਅ ਬਣਿਆ ਪਿਆ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਰੋਡ ਦੇ ਵਿੱਚ ਜਿਹੜਾ ਕਿੱਕਰ ਹੈ, ਕਿੱਕਰ ਜਿਵੇਂ ਖੇਤ ਦੇ ਮਾਲਕ ਵੱਲੋਂ ਜੋ ਦੱਸਿਆ ਜਾ ਰਿਹਾ ਜਾਂ ਦੇਖਣ ਨੂੰ ਨਜ਼ਰ ਆ ਰਿਹਾ ਕਿ ਅੱਗ ਲਾਈ ਗਈ ਆ, ਜੋ ਇਹਨਾਂ ਰੁੱਖਾਂ ਦੇ ਹੇਠਾਂ ਅੱਗ ਲਗਾਈ ਗਈ ਹੈ। ਸੋ ਇਹ ਰੁੱਖ ਜਿਹੜਾ ਸੜ ਕੇ ਸੜਕ ਦੇ ਵਿੱਚ ਜਿਹੜਾ ਡਿੱਗਿਆ ਨਜ਼ਰ ਆ ਰਿਹਾ, ਪਰ ਡਿਪਾਰਟਮੈਂਟ ਵੱਲੋਂ, ਸੰਬੰਧਿਤ ਵਿਭਾਗ ਵੱਲੋਂ ਜੋ ਕਿਸੇ ਵੱਡੇ ਹਾਦਸੇ ਦੀ ਜਿਵੇਂ ਉਡੀਕ 'ਚ ਸੀ ਡਿਪਾਰਟਮੈਂਟ, ਸੋ ਦੇਖਦਿਆਂ ਹੀ ਦੇਖਦਿਆਂ ਜੋ ਇੱਕ ਵੱਡਾ ਹਾਦਸਾ ਇਸ ਕਿੱਕਰ ਦੀ ਵਜ੍ਹਾ ਦੇ ਨਾਲ ਜਿਹੜਾ ਉਹ ਵਾਪਰਿਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਇੱਕ ਜੋ ਥਾਰ ਗੱਡੀ ਹੈ, ਥਾਰ ਗੱਡੀ ਇਸ ਕਿੱਕਰ ਦੇ ਵਿੱਚ ਵੱਜ ਕੇ ਜਿਹੜੀ ਹੈ ਸਾਹਮਣੇ ਟਾਹਲੀ ਦੇ ਨਾਲ ਜਾ ਟਕਰਾਉਂਦੀ ਹੈ। PB 026 0082 number ਦੀ ਗੱਡੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਚਾਲਕ ਹੈ, ਬੇਸ਼ੱਕ ਸੱਟਾਂ ਲੱਗੀਆਂ ਹੋਈਆਂ ਨੇ ਗੰਭੀਰ ਰੂਪ ਦੇ ਵਿੱਚ, ਵਿਅਕਤੀ ਦਾ ਵਾਲ-ਵਾਲ ਬਚਾਅ ਹੋ ਚੁੱਕਾ ਹੈ, ਜੋ ਜਾਨੋਂ ਬਚ ਚੁੱਕਾ ਹੈ, ਪਰ ਜਿਹੜੀ ਗੱਡੀ ਹੈ ਟੋਟਲ ਲਾਸ ਹੋਈ ਨਜ਼ਰ ਆ ਰਹੀ ਹੈ। ਸੋ ਡਿਪਾਰਟਮੈਂਟ ਦੀ ਕਹਿ ਸਕਦੇ ਹਾਂ, ਵਿਭਾਗ ਦੀ ਪੂਰੀ ਤਰ੍ਹਾਂ ਅਣਗਹਿਲੀ ਹੈ। ਸੋ ਲੋਕ ਇਕੱਠੇ ਹੋਏ ਨੇ, ਲੋਕਾਂ ਵੱਲੋਂ ਜੋ ਥਾਰ ਦਾ ਚਾਲਕ ਸੀਗਾ, ਤਿਬੜੀ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਪੁਲ ਤਿਬੜੀ ਦੇ ਨਾਲ, ਲੋਕਾਂ ਵੱਲੋਂ ਜੱਦੋ-ਜਹਿਦ ਕਰਕੇ ਗੱਡੀ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ। ਬੇਸ਼ੱਕ ਉਹਦੇ ਸੱਟਾਂ ਵੀ ਕਾਫੀ ਗੰਭੀਰ ਲੱਗੀਆਂ ਹੋਈਆਂ ਨੇ, ਪਰ ਇਲਾਕਾ ਵਾਸੀਆਂ ਦਾ ਜਿਹੜਾ ਰੋਸ ਹੈ ਕਿ ਬੀਤੇ ਦਿਨ ਤੋਂ ਜਿਵੇਂ ਇੱਕ ਆਹ ਕਿੱਕਰ ਪਿਆ ਹੋਇਆ, ਇੱਕ ਇਹ ਤੋਂ ਪਿੱਛੇ ਦੂਰ ਜਿਹੜੀ ਤਸਵੀਰ ਹੈ ਜ਼ੂਮ ਕਰਕੇ ਦਿਖਾਈ ਜਾਏ ਕਿ ਬੈਕ ਸਾਈਡ ਤੇ ਦੂਰ ਇੱਕ ਹੋਰ ਜਿਹੜੀ ਪੈਟਰੋਲ ਪੰਪ ਦੇ ਸਾਹਮਣੇ ਇੱਕ ਹੋਰ ਰੁੱਖ ਜਿਹੜਾ ਰੋਡ ਦੇ ਵਿੱਚ ਪਿਆ ਹੋਇਆ, ਪਰ ਜਿਹੜਾ ਸੰਬੰਧਿਤ ਵਿਭਾਗ ਹੈ, ਜੰਗਲਾਤ ਵਿਭਾਗ ਹੈ, ਉਹਦੇ ਵੱਲੋਂ ਕੋਈ ਜ਼ਰੂਰੀ ਨਹੀਂ ਸਮਝਿਆ ਗਿਆ ਇਹਨੂੰ ਚੁੱਕਣਾ। ਸਾਡੇ ਨਾਲ ਇਲਾਕਾ ਵਾਸੀ ਨੇ। ਵੀਰ ਜੀ, ਜਿਹੜੇ ਕਿੱਕਰ ਦਾ ਕਾਰਨ ਵੱਡਾ ਨੁਕਸਾਨ ਹੁੰਦਾ ਹੋਇਆ ਜਿਹੜਾ ਬਚਿਆ, ਜਾਨ ਵੀ ਜਾ ਸਕਦੀ ਸੀ ਥਾਰ ਵਾਲੇ ਦੀ, ਤੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੁਛ ਨਹੀਂ, ਸਿਰਫ ਅੱਗ ਨਾਲ ਲੱਗੀ ਤੇ ਕਿੱਕਰ ਡਿੱਗੀ ਆ।
ਅੱਗ ਦਾ ਕਰਕੇ ਡਿੱਗੀ।
ਅੱਗ ਲੱਗੀ।
ਮੋਟਰ ਨੂੰ ਅੱਗ ਲੱਗ ਗਈ, ਉਹਨਾਂ ਕਰਕੇ ਸੜ ਗਈ ਆ। ਕਿੱਕਰ ਡਿੱਗ ਪਈ, ਕੱਲ੍ਹ ਦਾ ਕਿਸੇ ਨੇ ਦੇਖਿਆ ਦੁਖਿਆ ਕਿਸੇ ਨੇ ਨਹੀਂਗਾ।
ਅੱਛਾ, ਕੱਲ੍ਹ ਦਾ ਡਿੱਗਿਆ।
ਕੱਲ੍ਹ ਦਾ, ਦੁਨੀਆ ਲੰਘਦੀ ਏ, ਉਹ ਵੀ ਕਿਹੜੇ ਕਿਹੜਾ ਹਰ ਮੁਲਾਜ਼ਮ ਲੰਘਦਾ, ਕਿਹੜੇ ਲੰਘਦੇ ਆ?
ਰਾਹਗੀਰਾਂ ਵਾਸਤੇ ਤੇ ਬੜੀ ਵੱਡੀ ਬਣੀ ਹੋਈ ਹੈ।
ਬੜੀ ਪਾਬੰਦੀ ਇੱਕ ਕਿੱਕਰ ਅੱਗੇ ਡਿੱਗਾ, ਇੱਕ ਆਹ ਡਿੱਗਾ ਕੱਲ੍ਹ।
ਹਾਂਜੀ, ਹਾਂਜੀ।
ਤੇ ਕੋਈ ਦੇਖਦਾ ਜ਼ਰੂਰ, ਸਾਰੇ ਮੁਲਾਜ਼ਮ ਲੰਘਦੇ, ਕਿਹੜਾ ਨਹੀਂ ਲੰਘਦਾ, ਸਾਰੇ ਲੰਘਦੇ ਆ।
ਹੁਣ
ਇਹ ਬੰਦੇ ਦੀ ਸਿਰਫ ਫਲਾਈਟ ਬਾਹਰ ਦੀ।
ਇਹ ਬੰਦੇ ਬਾਹਰ ਦੀ ਫਲੈਟ ਆ। ਹੁਣ ਇਹ ਮੌਕੇ ਤੇ ਇਹ ਕੰਮ ਹੋ ਗਿਆ, ਚਲੋ ਜੇ ਬਚਾਅ ਹੋ ਗਿਆ ਮਾਲਕ ਹਾਂਜੀ, ਬਚਾਅ ਹੋ ਗਿਆ, ਇਹ ਕਿੱਕਰ ਦੇ ਕਾਰਨ ਹੀ ਹੋਇਆ ਜੋ ਹੋਇਆ।
ਅੱਛਾ, ਇਹ NRI ਹੈਗਾ ਵੀਰ। ਤੇ ਕੀ ਦੱਸਿਆ, ਐਡਰੈਸ ਦਾ ਕੋਈ ਪਤਾ ਲੱਗਾ?
ਐਡਰੈਸ ਦਾ ਕੋਈ ਪਤਾ ਨਹੀਂ, ਕੋਈ ਨਵੇਂ ਸ਼ਹਿਰ ਤਿਬੜੀ ਦਾ।
ਤਿਬੜੀ ਨਾਲ ਸੋ ਵਾਲ-ਵਾਲ ਬਚ ਗਿਆ।
ਹਾਂਜੀ, ਹਾਂਜੀ। ਹਾਂ, ਬਚ ਗਿਆ, ਬਸ ਬਿਲਕੁਲ ਬਚਾ। ਸੱਟ ਮਾੜੀ ਮੋਟੀ ਲੱਗੀ, ਬਚਾਅ ਹੋ ਗਿਆ। ਚਲੋ ਇਹ ਵੀ ਮਾਲਕ ਦੀ ਕਿਰਪਾ, ਬਚ ਗਿਆ।
ਠੀਕ ਹੈ ਜੀ।
ਗੱਡੀ ਮਾੜੀ ਟੁੱਟ ਕੇ ਭੱਜ ਗਈ ਸਾਰੀ। ਹਾਂਜੀ। ਤੇ ਬਾਕੀ ਬਚਾਅ।
ਗੱਡੀ ਤੇ ਕਿੱਕਰ ਦੇ ਵਿੱਚ ਵੱਜ ਕੇ ਦੱਸਿਆ ਜਾ ਘੁੰਮ ਕੇ ਵੱਜੀ ਹੈ।
ਜਾ ਕੇ ਘੁੰਮ ਕੇ ਵੱਜੀ ਹੈ। ਘੁੰਮ ਕੇ।
ਸੋ ਸੰਬੰਧਿਤ ਵਿਭਾਗ ਨੂੰ ਚਾਹੀਦਾ ਕਿ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਕਿੱਕਰ ਬੀਤੇ ਦਿਨ ਤੋਂ ਰੋਡ ਦੇ ਵਿੱਚ ਪਿਆ ਹੋਇਆ, ਤੁਸੀਂ ਦੇਖ ਰਹੇ ਹੋ ਇੱਧਰ ਤਸਵੀਰਾਂ ਦੇ ਰਾਹੀਂ ਕਿ ਜੋ ਰਾਹਗੀਰ ਨੇ, ਜੋ ਲੰਘਦੀਆਂ ਗੱਡੀਆਂ ਨੇ, ਉਹਨਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਚੱਕ ਸ਼ਰੀਫ ਤੋਂ ਜਿਹੜਾ ਪੁਰਾਣਾ ਸ਼ਾਲਾ ਰੋਡ ਹੈ, ਜੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਰਾਹਗੀਰ ਨੇ ਇੱਥੋਂ ਗੁਜ਼ਰਦੇ ਨੇ, ਪਰ ਇਹਦੇ ਬਾਵਜੂਦ ਵੀ ਵਿਭਾਗ ਵੱਲੋਂ ਜਿਹੜਾ ਇਹ ਰੁੱਖ ਹੈ ਜਿਹੜਾ ਇਹਨੂੰ ਪਿੱਛੇ ਕਰਨਾ, ਹਟਾਉਣਾ ਜਿਹੜਾ ਉਹ ਮੁਨਾਸਬ ਨਹੀਂ ਸਮਝਿਆ ਗਿਆ। ਸੋ ਜਿਵੇਂ ਲੋਕਾਂ ਨੇ ਵੀ, ਸਥਾਨਕ ਲੋਕਾਂ ਨੇ ਵੀ ਦੱਸਿਆ, ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਇਹਨਾਂ ਖੇਤ ਜਿਹੜੇ ਸਾਈਡ ਹੈ, ਰੋਡ ਦੀ ਸਾਈਡ ਹੈ, ਇਹਨੂੰ ਕਿਸੇ ਖੇਤ ਮਾਲਕ ਵੱਲੋਂ ਜਿਹੜਾ ਇਹ ਅੱਗ ਲਗਾਈ ਗਈ ਆ ਜਾਂ ਅੱਗ ਲਾਉਣ ਦਾ ਕੀ ਕਾਰਨ ਹੈ, ਇਹ ਸਾਹਮਣੇ ਨਹੀਂ ਆ ਸਕਿਆ। ਸੋ ਅੱਗ ਲੱਗਣ ਦੇ ਕਾਰਨ ਇਹ ਜਿਹੜਾ ਰੁੱਖ ਹੈ ਇਹ ਰੋਡ ਦੇ ਵਿੱਚ ਡਿੱਗ ਜਾਂਦਾ ਤੇ ਇਸ ਤੋਂ ਬਾਅਦ ਜਿਹੜਾ ਜਿੱਥੇ ਲੋਕਾਂ ਨੂੰ, ਰਾਹਗੀਰਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਜਿਹੜੇ ਹਾਦਸੇ ਵਾਪਰ ਰਹੇ ਨੇ। ਸੋ ਦੇਖਦਿਆਂ ਹੀ ਦੇਖਦਿਆਂ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਲੋਕਾਂ ਦਾ ਜਿਹੜਾ ਭੀੜ ਦਾ ਮਾਮਲਾ ਇਸ ਕਾਰ ਦੇ, ਥਾਰ ਦੇ ਦੁਆਲੇ ਜਿਹੜਾ ਇਕੱਠਾ ਹੋਇਆ। ਹੁਣੇ ਤਾਜ਼ਾ ਤਾਜ਼ਾ ਜਿਹੜਾ ਐਕਸੀਡੈਂਟ ਵਾਪਰਿਆ ਕੁਝ ਮਿੰਟ ਪਹਿਲਾਂ। ਸੋ ਨਿਰਲੇਪ ਟੀਵੀ ਦੀ ਟੀਮ ਵੀ ਜਿਹੜੀ ਮੌਕੇ ਤੇ ਪੁੱਜੀ ਹੈ। ਸੋ ਜੋ ਕਾਰ ਚਾਲਕ ਹੈ, NRI ਦੱਸਿਆ ਜਾ ਰਿਹਾ, ਥਾਰ ਚਾਲਕ ਜਿਹਨੇ ਵਿਦੇਸ਼ ਨੂੰ ਇੱਕ ਦੋ ਦਿਨ ਨੂੰ ਜਾਣਾ ਸੀ, ਜੋ ਤਿਬੜੀ, ਪੁਲ ਤਿਬੜੀ ਨਵਾਂਸ਼ਾਲਾ ਦੇ ਨਾਲ ਸੰਬੰਧਿਤ ਹੈ। ਤੇ ਜਿਹੜੀ ਥਾਰ ਕਾਰ ਹੈ, ਨਵੀਂ ਕਾਰ ਹੈ ਜਿਹੜੀ ਬਿਲਕੁਲ ਚਕਨਾਚੂਰ ਹੋ ਗਈ ਹੈ, ਟੋਟਲ ਲਾਸ ਹੋਈ ਜਿਹੜੀ ਹੈ ਨਜ਼ਰ ਆ ਰਹੀ ਹੈ। ਪਰ ਜਿਹੜਾ ਵਿਭਾਗ ਹੈ ਪੂਰੀ ਤਰ੍ਹਾਂ ਕੁੰਭਕਰਨ ਦੀ ਜਿਹੜਾ ਨੀਂਦ ਹੈ ਉਹ ਸੁੱਤਾ ਨਜ਼ਰ ਆ ਰਿਹਾ। ਸੋ ਵਿਭਾਗ ਨੂੰ ਚਾਹੀਦਾ ਸਮੇਂ-ਸਮੇਂ ਸਿਰ ਇਹਨਾਂ ਰੋਡਾਂ ਵੱਲ ਜਿਹੜਾ ਝਾਤੀ ਮਾਰ ਕੇ ਜਾਂ ਸੰਬੰਧਿਤ ਜਿਹੜਾ ਵੀ ਇੱਥੇ ਰੇਂਜ ਅਫਸਰ ਹੈਗਾ ਜਾਂ ਗਾਰਡ ਹੈ ਜੰਗਲਾਤ ਵਿਭਾਗ ਦੇ ਨਾਲ ਸੰਬੰਧਿਤ, ਕਿ ਜਿਹੜੇ ਰੁੱਖ ਨੇ ਜਾਂ ਹਨੇਰੀ ਦੇ ਨਾਲ ਜਾਂ ਕਿਸੇ ਹੋਰ ਵਜ੍ਹਾ ਦੇ ਨਾਲ ਜਿਹੜੇ ਰੋਡ ਦੇ ਵਿੱਚ ਜਦੋਂ ਡਿੱਗ ਜਾਂਦੇ ਨੇ ਤੇ ਇਹਨੂੰ ਜਿਹੜਾ ਸਾਈਡ ਤੇ ਕਰਕੇ ਜਿਹੜਾ ਰਾਹ ਲੋਕਾਂ ਦਾ ਜਿਹੜਾ ਇਹ ਖੋਲ੍ਹਿਆ ਜਾਵੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।